ਤਾਂ ਇਧਰਲੇ ਪਾਸੇ ਮਿੰਟੂ ਜੀ ਕਮੈਂਟ ਖਾਸੇ ਆਉਂਦੇ ਪਏ ਆ, ਕਹਿੰਦੇ ਕਿ ravneet bittu ਤੇ ਬੈਂਸ ਵਾਲੀ ਵੀਡੀਓ ਬਾਰੇ ਜ਼ਰੂਰ, ਆਡੀਓ ਬਾਰੇ ਜ਼ਰੂਰ ਗੱਲ ਕਰਿਓ।
ਮੈਂ ਆਖਿਆ ਬਿੱਟੂ ਦੀ ਕੋਈ ਵੀਡੀਓ ਆ ਗਈ ਹੈ।
ਨਾ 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 ਜੀ, ਆਡੀਓ ਦਾ ਨਹੀਂ ਰੌਲਾ ਸੰਭਲ ਰਿਹਾ ਜੀ ਹੁਣ ਤਾਂ ਮੈਨੂੰ ਲੱਗਦਾ। ਬਿੱਟੂ ਤਾਂ ਕਹਿੰਦਾ ਕਿ ਬਈ ਮੈਂ ਤਾਂ ਸ਼ਿਕਾਇਤ ਕਰੂੰਗਾ, ਕਹਿੰਦੇ ਕਿ ਬਈ ਕਹਿੰਦਾ ਤੋੜ ਮਰੋੜ ਕੇ ਪੇਸ਼ ਕੀਤੀ ਹੈ। ਮੈਂ ਕਿਹਾ ਲਓ ਜੀ, ਹੁਣ ਤੁਸੀਂ ਵੀ ਉਹੀ ਬਹਾਨਾ ਮਾਰ ਦਿੱਤਾ ਜਿਹੜੇ।
ਤੇ ਉਹ ਬੈਂਸ ਕਹਿੰਦੇ ਸਾਡੇ ਕੋਲ ਤਾਂ ਸਮਾਨ ਵਾਹਵਾ ਪਿਆ।
ਅੱਛਾ, ਵੀ ਕਹਿੰਦੇ ਕਿੰਨੀਆਂ ਕਿੰਨੀਆਂ ਸ਼ਿਕਾਇਤਾਂ ਕਰਾਂਗੇ।
ਹਾਂਜੀ, ਦੇਖੋ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਿਆਸਤ ਦੇ ਵਿੱਚ ਵੀ ਇਹ ਸਭ ਕੁਝ ਚੱਲਦਾ ਹੈ ਕਿ ਜਿਵੇਂ ਅੱਜ ਕੱਲ੍ਹ ਇੱਥੇ ਆਮ ਤੌਰ ਤੇ ਬੜਾ ਬਚਿਆ ਜਾਂਦਾ ਹੈ ਕਿ ਕਾਲ ਰਿਕਾਰਡਿੰਗ ਨਾ ਹੋ ਜਾਵੇ, ਇਹ ਉਹ ਆ ਜਾਵੇ, ਇਹ ਇੱਕ ਦੂਜੇ ਦੀ ਕਰਦੇ ਆ ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਕੰਮ ਆਊਗਾ।
ਜੀ, ਜੀ,
ਇਹ ਤਾਂ ਵੇਖਣ ਵਾਲੀ ਗੱਲ ਹੈ।
ਤੇ ਉਹ ਆ ਗਈ ਕੰਮ ਹੁਣ ਬੈਂਸ ਸਾਹਿਬ ਤੇ ਤਾਂ।
ਹਾਂਜੀ, ਉਹ ਕੰਮ ਆ ਗਈ ਆ।
ਹੁਣ ਇਹ ਨਹੀਂ ਪਤਾ ਆਪਾਂ ਨੂੰ ਕਿੰਨੇ ਵਾਰੀ ਗੱਲ ਹੋਈ ਹੈ, ਜੇ ਕਿਤੇ ਕੋਈ 5-7 ਵਾਰੀ ਹੋਰ ਗੱਲ ਹੋਈ ਹੋਈ ਬਸ।
ਬਿੱਟੂ ਉਹ ਤਾਂ ਖੁੱਲ੍ਹ ਕੇ ਗੱਲਾਂ ਕਰ ਰਿਹਾ ਉਸ ਆਡੀਓ 'ਚ, ਕਥਿਤ ਆਡੀਓ ਹੈ ਜਿਹੜੀ, ਉਹ ਤਾਂ ਕਹਿ ਰਿਹਾ ਕਿ ਜਾਖੜ ਹੋਰਾਂ ਨੇ ਉਹੀ ਕਾਂਗਰਸ ਵਾਲਾ ਹਾਲ ਹੈ ਇੱਥੇ ਵੀ ਯਾਰ, ਕਹਿੰਦਾ
ਉਹਨਾਂ ਨੇ ਨਾ ਕਾਂਗਰਸ ਹੀ ਛੱਡੇ ਨਾ ਭਾਜਪਾ ਹੀ ਛੱਡੇ।
ਉਹ ਦੋਵਾਂ ਪਾਸਿਓਂ ਗਿਆ। ਅੱਛਾ, ਗੱਲ ਇਹ ਆ ਕਿ ਫਿਰ ਤੂੰ ਜਦੋਂ ਪਟੂਆ ਤੂੰ ਗੱਲ ਕਰਦਾ ਰਿਹਾ ਇਸ ਤਰ੍ਹਾਂ ਦੀ, ਤੈਨੂੰ ਪਤਾ ਬੈਂਸ ਜਿਹੜੇ ਆ ਉਹ ਬੜੇ ਚਲਾਕ ਨੇ, ਤੇਰਾ ਸਾਜੋ ਸਮਾਨ ਉਹਨਾਂ ਨੇ ਸਾਂਭਿਆ, ਤੂੰ ਭਾਜੀ ਭਾਜੀ ਕਰਕੇ ਜਿਹੜੀਆਂ ਤੂੰ ਗੱਲਾਂ ਕੀਤੀਆਂ ਉਹ ਉਹਨਾਂ ਨੇ ਸੇਵ ਕੀਤੀਆਂ ਹੋਈਆਂ ਨੇ, ਤੇ ਤੂੰ ਲੱਗਾ ਉਹਨੂੰ ਵੀ ਕਹਿਤਾ, ਉਹਨੂੰ ਵੀ ਕਹਿਤਾ, ਸਾਰੇ ਪਾਸੇ ਵਿਗਾੜ ਕਰ ਲਿਆ ਆਪਦਾ।
ਜੀ। ਭਾਜੀ ਭਾਜੀ ਕਰਕੇ ਵਾਹ ਰਗੜ ਗਏ ਜੀ।
ਅੱਛਾ, ਗੱਲ ਇਹ ਆ ਕਿ ਬਿੱਟੂ ਨੇ ਇੱਕ ਦੋ ਵਾਰੀ ਸਵਾਲ ਇਹ ਚੁੱਕਿਆ ਕਿ ਇਹਨੂੰ ਬਲਾਤਕਾਰੀ ਨੂੰ ਤੁਸੀਂ ਲਿਆ। ਹੁਣ ਗੱਲ ਇਹ ਆ ਕਿ ਵਿਰੋਧ ਤਾਂ ਕਰਨਾ ਕਾਂਗਰਸ ਦਾ, ਨੁਕਸਾਨ ਤੇ ਰਾਜਾ ਵੜਿੰਗ ਦਾ ਕਰਨਾ। ਹੁਣ ਜੋੜਿਆ ਜਾ ਰਿਹਾ ਸੀਗਾ ਬੈਂਸ ਦੇ ਨਾਲ, ਬੰਨਾ ਮਿਲ ਗਿਆ। ਬੈਂਸ ਪਹਿਲਾਂ ਤੇ ਉਹਨਾਂ ਨੇ ਆਖਿਆ ਨਾ ਕਿ ਟਿਕਿਆ ਰਿਹਾ ਟਿਕਿਆ ਰਿਹਾ, ਤੂੰ ਤੇ ਖੁਦ ਸਾਨੂੰ ਅਪਰੋਚ ਕਰਦਾ ਰਿਹਾ। ਬਿੱਟੂ ਨੂੰ ਲੱਗਿਆ ਵੀ ਯਾਰ ਕੁਝ ਨਹੀਂ ਹੈ, ਇਹ ਐਵੇਂ ਫੈਂਟਰ ਜੇ ਮਾਰਦੇ ਆ। ਉਹਨਾਂ ਕੋਲੋਂ ਕਾਲ ਰਿਕਾਰਡਿੰਗ ਹੈਗੀ ਸੀ, ਉਹਨਾਂ ਨੇ ਵਾਇਰਲ ਕਰਤੀ। ਬਿੱਟੂ ਫਸ ਗਿਆ ਕਸੂਤਾ। ਹੁਣ
ਕਦੇ ਨਹਿਰ ਦੇ ਕੰਢੇ ਮਿਲਾਂਗੇ, ਕਦੇ ਕਿੱਥੇ ਮਿਲਾਂਗੇ, ਕੀ ਪਤਾ ਹੁਣ ਕਿੱਥੇ ਕਿੱਥੇ ਮੀਟਿੰਗਾਂ ਦੇ ਸਾਈਆਂ ਲਾਈਆਂ ਸੀਗੀਆਂ ਉਹ ਤਾਂ ਬਿੱਟੂ ਸਾਹਿਬ ਨੇ ਜੀ।
ਪਤਾ ਨਹੀਂ ਕਿੱਥੇ ਕਿੱਥੇ ਮਿਲਦੇ ਰਹੇ ਆ, ਸਾਨੂੰ ਨਹੀਂ ਪਤਾ, ਮੱਤੇਵਾੜੇ ਦੇ ਜੰਗਲਾਂ 'ਚ ਤਾਂ ਨਹੀਂ ਕਿਤੇ ਮਿਲਦੇ ਰਹੇ। ਤਾਂ ਗੱਲ ਇਹ ਆ ਕਿ ਬਈ ਜੋ ਵੀ ਆ, ਹੁਣ ਬਿੱਟੂ ਜਿਹੜਾ ਹੈ ਉਹ ਕਸੂਤਾ ਫਸ ਗਿਆ, ਉਹ ਉਧਰੋਂ ਵੀ ਤੇ ਉਧਰੋਂ ਵੀ। ਤਾਂ ਬਹਰਹਾਲ ਦੇਖੋ ਗੱਲ ਇਹ ਆ ਕਿ ਲੁਧਿਆਣੇ ਦੀ ਲੜਾਈ ਜਿਹੜੀ ਆ ਰੌਚਕ ਹੋਈ ਪਈ ਆ। ravneet bittu ਅੱਜ ਕਾਗਜ਼ ਕੱਢ ਲਿਆ, ਉਹ ਜਿਹੜਾ ਠੇਕੇਦਾਰ ਦਾ ਮਾਮਲਾ ਸੀਗਾ,
ਜੀ,
ਤਾਂ ਉਹ ਉਹਦੇ ਕਾਗਜ਼ ਕੱਢ ਲਿਆ FIR ਕਿ ਹਾਂ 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 ਬਈ ਇਹ ਨਿਬੜਿਆ ਤੇ ਨਿਬੜਿਆ ਕਿਵੇਂ ਆ। ਤਾਂ ਗੱਲ ਇਹ ਆ ਕਿ ਹੁਣ ਰਾਜਾ ਵੜਿੰਗ ਜਾਂ ਕਾਂਗਰਸ ਨੂੰ ਘੇਰਨ ਵਾਸਤੇ ravneet bittu ਨੇ ਇਹ ਗੱਲ ਕਹੀ। ਅੱਛਾ, ਬਲਾਤਕਾਰ, ਹੁਣ ਗੱਲ ਇਹ ਹੈ ਕਿ ਅੰਡਰ ਟਰਾਇਲ ਆ ਉਹ ਮਾਮਲਾ ਅੰਡਰ ਟਰਾਇਲ ਆ, ਕੋਰਟ ਨੇ ਫੈਸਲਾ ਕਰਨਾ, ਚਲੋ ਜੋ ਹੋਏਗਾ ਭੁਗਤਣਾ ਉਹਨੇ, ਬੈਂਸ ਨੇ ਭੁਗਤਣਾ।
ਮਾਮਲਾ, ਹਾਂਜੀ।
ਹੁਣ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਤਾਂ ਅੱਗੋਂ ਤੁਹਾਨੂੰ ਕੋਈ ਇਹ ਹੀ ਕਹਿ ਦੇਵੇ ਕਿ ਤੁਹਾਡੀ ਤੇ ਉਹ ਪਾਰਟੀ ਹੈ ਕਿ ਜਿਨ੍ਹਾਂ ਨੇ ਸੈਂਗਰ ਨੂੰ ਪੂਰੀ ਸਪੋਰਟ ਕੀਤੀ ਸੀ ਪਹਿਲਾਂ, ਜਦੋਂ ਫਸ ਗਏ ਫੇਰ ਕੱਢਿਆ ਕਈ ਦਿਨਾਂ ਬਾਅਦ ਉਹਨੂੰ ਪਾਰਟੀ 'ਚ।
ਜੀ। ਜੀ।
ਤਾਂ ਮਤਲਬ ਕਿ ਤੁਹਾਡੇ ਤੇ ਮੋਦੀ ਸਾਹਿਬ ਦੇ ਕੈਬਨਿਟ 'ਚ ਇੱਕ ਮੰਤਰੀ ਇਹੋ ਜਿਹਾ ਸੀਗਾ, ਜਦੋਂ ਪਹਿਲਾ ਇਹਨਾਂ ਦਾ ਸੀਗਾ ਨਾ ਟਰਮ, ਉਸ ਵੇਲੇ ਰਾਜਸਥਾਨ ਦਾ ਜਿਹੜਾ ਇੱਕ ਮੰਤਰੀ ਸੀਗਾ ਉਹਦੇ ਤੇ ਬਲਾਤਕਾਰ ਦਾ ਕੇਸ ਸੀਗਾ, ਸ਼ੋਸ਼ਣ ਦਾ ਕੇਸ ਸੀਗਾ ਉਹਦੇ ਤੇ, ਆਹ ਵਾਲਾ ਹੀ ਮਾਮਲਾ ਸੀਗਾ।
ਜੀ।
ਤਾਂ ਮਤਲਬ ਕਿ ਤੁਹਾਨੂੰ ਤਾਂ ਕਈ ਸਵਾਲ ਹੋਣਗੇ। ਤੁਸੀਂ ਹੁਣ ਦੇਖੋ ਜਦੋਂ ਸਵਾਲ ਚੁੱਕੇ ਅਗਲਿਆਂ ਨੇ ਉਹ ਮੱਕੂ ਠੱਪ ਦਿੱਤਾ। ਹੁਣ ਇਹ ਸ਼ਿਕਾਇਤ ਕਰਦੇ ਆ ਕਿ ਨਹੀਂ ਕਰਦੇ ਪਤਾ ਨਹੀਂ ਹੈ, ਪਰ ਚਰਚਾ ਪੂਰੀ ਇੱਕ ਵਾਰੀ ਆਡੀਓ ਦੀ ਹੋ ਗਈ।
ਉਹ ਪਤਾ ਨਹੀਂ ਇੱਕ ਜੀ ਜੀ ਜੀ। ਗੁਰਵਿੰਦਰ ਜੀ ਦਾ ਕਮੈਂਟ ਆਇਆ, ਕਹਿੰਦੇ ਕਿ ਬੈਂਸ ਕਹਿੰਦੇ ਕਿ ਕਰਾ ਕਾਰਵਾਈ ਜੇ ਐਡਿਟ ਕੀਤੀ ਹੈ ਤੇ ਕਹਿੰਦੇ ਕਿ ਬਾਈ ਤੇ ਹਾਂ ਸਾਨੂੰ ਸਜ਼ਾ ਕਰਾ, ਕਹਿੰਦੇ ਕਿ ਬਾਈ
ਹਾਂਜੀ, ਸ਼ਿਕਾਇਤ ਵੀ ਗੱਲ ਤੇ ਇਹ ਆ ਕਿ ਸ਼ਿਕਾਇਤ ਦਰਜ ਕਰਾਉਣ 'ਚ ਹੁਣ ਮਹੀਨਾ ਲਾਉਣਾ ਇਹਨਾਂ ਨੇ, ਸ਼ਿਕਾਇਤ ਤਾਂ ਦਰਜ ਹੋ ਜਾਣੀ ਚਾਹੀਦੀ ਸੀ ਹੁਣ ਤੱਕ।
ਹਾਂ ਇਲੈਕਸ਼ਨ ਕਮਿਸ਼ਨ ਨੂੰ ਭੇਜ ਦਿਓ ਘੱਟੋ ਘੱਟ, ਹੋਰ ਨਹੀਂ ਤਾਂ ਉੱਥੇ ਪੁਲਿਸ ਨੂੰ ਭੇਜ ਦਿਓ, ਨਾਲ ਦੀ ਨਾਲ ਤੁਸੀਂ ਤਾਂ ਮੇਲ ਕਰਦੇ ਹੋ, WhatsApp ਪਾ ਦਿਓ ਜੀ।
ਹਾਂਜੀ, ਸਹੀ ਹੈ, ਸਹੀ।
ਜੀ ਜੀ ਜੀ। ਚਲੋ ਖੈਰ ਇਹ ਤਾਂ ਇਦਾਂ ਦੇ ਮੁੱਦਿਆਂ ਦੇ ਵਿੱਚ ਲੜੀ ਜਾਂਦਾ ਜੀ, ਪਰ ਮੈਨੂੰ ਲੱਗਦਾ ਟੀਟੂ ਬਾਣੀਆ ਠੀਕ ਲੱਗਿਆ ਮਿੰਟੂ ਜੀ, ਮੁੱਦਿਆਂ ਦੀ ਗੱਲ ਕਰਦਾ ਪਿਆ ਬੰਦਾ ਇੱਕ ਵਾਰੀ, ਚਾਹੇ 10 ਪੜ੍ਹਾਈ ਆ ਪਰ ਘੱਟੋ ਘੱਟ ਠੀਕ ਹੈ
ਹਾਂਜੀ, ਉਹਨੇ ਸਾਰੇ ਪੰਜਾਬੀਆਂ ਨੂੰ ਨਾ ਸ਼ਰਮ ਦਿੱਤੀ ਹੈ ਜੇ ਅਸੀਂ ਸ਼ਰਮ ਕਰ ਲਈਏ ਤੇ।
ਜੀ। ਜੀ।
ਉਹਨੇ ਆਹੀ ਗੱਲਾਂ ਜਿਹੜੀਆਂ ਨੇ ਨਾ ਸਾਨੂੰ ਸੋਚਣ ਵਾਸਤੇ ਮਜਬੂਰ ਕੀਤਾ ਹੈ ਕਿ ਆਹ ਗੱਲਾਂ ਅਸੀਂ ਕਿਉਂ ਨਹੀਂ ਕਰਦੇ। ਵਾਤਾਵਰਨ, ਪਾਣੀ, ਇਹ ਸਾਰੀਆਂ ਸਾਡੀਆਂ ਕਹਿ ਲਓ ਕਿ ਹਰੇਕ ਬੰਦੇ ਦੀਆਂ ਜ਼ਰੂਰਤਾਂ ਨੇ।
ਜੀ।
ਤੇ ਉਹਨੇ ਅੱਜ ਨਹਾ ਕੇ ਬੁੱਢੇ ਨਾਲੇ ਦੇ ਪਾਣੀ ਨਾਲ ਇਹ ਦੱਸਿਆ ਕਿ ਲੁਧਿਆਣੇ 'ਚ ਸਾਰੀਆਂ ਗੱਲਾਂ ਤੇ ਤੁਸੀਂ ਇੱਥੇ ਬਹਿਸ ਕਰ ਰਹੇ ਹੋ, ਪਰ ਜੋ ਮੁੱਦਾ ਸੀਗਾ ਲੁਧਿਆਣੇ ਨਾਲ ਜੁੜਿਆ ਜਾਂ ਮਾਲਵੇ ਨਾਲ ਜੁੜਿਆ ਸੀ, ਜੋ ਕੈਂਸਰ ਨਾਲ ਜੁੜਦਾ, ਤੁਸੀਂ ਉਹਦੇ ਤੇ ਕੋਈ ਇੱਥੇ ਗੱਲ ਨਹੀਂ ਕਰ ਰਹੇ।
ਜੀ।
ਕਿਉਂ?
ਕਹਿੰਦਾ ਕਰੋਨਾ ਚ ਨਾਲ ਸਾਫ਼ ਹੋ ਗਿਆ। ਹਾਂਜੀ।
ਕਿਉਂਕਿ ਉਦੋਂ ਸਾਰੇ ਹੀ ਫਸ ਜਾਣਗੇ।
ਜੀ।
ਸਰਕਾਰਾਂ ਮਾਨੀਆਂ ਨੇ, ਸਰਕਾਰਾਂ ਬਣਾਈਆਂ ਨੇ, ਸਰਕਾਰਾਂ ਗਈਆਂ ਨੇ।
ਜੀ
ਖੁਦ ਮਾਨ ਸਾਹਿਬ ਨੇ ਸਾਲ ਕੁ ਪਹਿਲਾਂ ਕਿਹਾ ਸੀਗਾ ਕਿ ਇਹ ਪਾਣੀ ਜਿਹੜਾ ਸ਼ੁੱਧ ਕਰ ਦਿਆਂਗੇ।
ਜੀ ਜੀ।
ਤੇ ਕਮਾਲ ਦੀ ਗੱਲ ਹੈ ਕਿ ਮਾਨ ਸਾਹਿਬ ਉੱਥੇ ਇੱਕ ਦੋ ਵਾਰੀ ਰੋਡ ਸ਼ੋਅ ਕਰ ਗਏ ਨੇ, ਕਿਸੇ ਨੇ ਸਵਾਲ ਹੀ ਨਹੀਂ ਚੁੱਕਿਆ ਕਿ ਉਸ ਕਿਆ ਹੁਆ ਤੇਰਾ ਵਾਦਾ, ਤਾਂ ਭਈ ਉਹਦਾ ਕੀ ਬਣੇ। ਤਾਂ ਟੀਟੂ ਨੇ ਜਿਹੜੀ ਗੱਲ ਕੀਤੀ ਆ ਉਹ ਸਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਸੀ, ਸ਼ਰਮ ਵਾਲੀ ਗੱਲ ਆ। ਪਰ ਗੱਲ ਇਹ ਆ ਕਿ ਅੱਜ ਕੱਲ੍ਹ ਕਮੇਡੀਅਨ ਜਿਹੜੇ ਉਹ ਰਾਜਨੀਤੀ ਕਰ ਰਹੇ ਆ, ਤੇ ਜਿਹੜੀ ਰਾਜਨੀਤੀ ਆ ਉਹਨੂੰ ਲੋਕ ਕਮੇਡੀ ਸਮਝੀ ਜਾਂਦੇ ਆ।
ਕਮੇਡੀ ਸਮਝੀ ਜਾਂਦੇ ਆ। ਜੀ ਜੀ ਜੀ, ਗੱਲ ਬਿਲਕੁਲ ਠੀਕ ਹੈ।
ਅਸੀਂ
ਇਹਦੇ ਤੋਂ ਇਲਾਵਾ ਮਿੰਟੂ ਜੀ, ਉਹਨਾਂ ਨੇ ਜਿੱਦਾਂ ਮੈਡੀਕਲ ਐਜੂਕੇਸ਼ਨ ਦੀ ਗੱਲ ਕੀਤੀ, ਕਹਿੰਦੇ ਬਾਈ ਇਹ ਸਿੱਖਿਆ ਮਹਿੰਗੀ ਹੁੰਦੀ ਪਈ, ਹੋਰ ਬਹੁਤ ਸਾਰੇ ਮੁੱਦੇ ਮੈਨੂੰ ਲੱਗਦਾ ਜਿਨ੍ਹਾਂ ਦੇ ਉੱਤੇ ਬੋਲੇ ਆ ਉਹ।
ਜੀ। ਜੀ।